ਗੁਰਪ੍ਰੀਤ ਸਾਂ ਭੁੱਲਰ ਸਾਹਿਬ ਵਰਦੀ ਇੱਕ ਦਿਨ ਉਤਰ ਜਾਣੀ ਕਦੇ ਆਪ ਦੀ ਅੱਖਾਂ ਦੇ ਅੰਦਰ ਆਪ ਦੀ ਨਜ਼ਰਾਂ 'ਚ ਨਜ਼ਰਾਂ ਮਿਲਾ ਕੇ ਗੱਲ ਕਰ ਸਕੇਗਾ ਕਿ ਰੂਹ ਦੀ ਆਵਾਜ਼ ਨਾਲ ਗੱਲ ਕਰ ਸਕੇਗਾ ਕਿ ਅੱਜ ਕਿਸੇ ਬੰਦੇ ਦੀ ਸ੍ਰੀ ਦਰਬਾਰ ਸਾਹਿਬ 'ਚ ਸ੍ਰੀ ਹਰਮੰਦਰ ਸਾਹਿਬ 'ਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਗਈ ਸੇਵਾ 'ਚ ਥੋੜੀ ਨਲਾਇਕੀ ਕਰਨ ਅੱਜ ਗੋਲੀ ਵੱਜ ਕੇ ਉਹਨਾਂ ਦੀ ਮੌਤ ਹੋ ਸਕਦੀ ਸੀ ਤਾਂ ਰੱਬ ਦਾ ਸ਼ੁਕਰ ਕਿ ਗੁਰੂ ਸਾਹਿਬ ਆਪ ਕਲਾ ਵਰਤੀ ਹੈ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਸਨ ਕਿ ਉਹਨਾਂ ਦੀ ਜਾਨ ਬਚ ਗਈ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਅਰਵਿੰਦ ਕੇਜਰੀਵਾਲ ਸਮਝ ਲਿਆ ਅਰਵਿੰਦ ਕੇਜਰੀਵਾਲ ਤੇ ਕੋਈ ਪਾਣੀ ਛੁੱਟੇ ਤੇ ਅਰਵਿੰਦ ਕੇਜਰੀਵਾਲ ਦੀ ਸਾਰੀ ਆਮ ਆਦਮੀ ਪਾਰਟੀ ਕਹਿ ਦਿੰਦੀ ਤਾਂ ਇਹ ਤਾਂ ਭਾਜਪਾ ਦੀ ਸਾਜ਼ਿਸ਼ ਹੈ ਹੁਣ ਤੁਸੀਂ ਆਪਣੀ ਜਾਨ ਬਚਾਉਣ ਲਈ ਆਪਣੀ ਨਲਾਈਕੀ اپنی ਫੇਲਿਅਰ ਆਪਣੀ ਕੁਰਸੀ ਬਚਾਉਣ ਲਈ ਅੱਜ ਤੁਸੀਂ ਕਹਿਤਾ ਕਿ ਇਹ ਤਾਂ ਸ਼ਾਇਦ ਸਾਜ਼ਿਸ਼ ਕਰਾਈ ਹੈ ਕੋਈ ਸਾਜ਼ਿਸ਼ ਕਰਾਉਂਦਾ ਕਿ ਆਪਦੇ ਤੇ ਗੋਲੀ ਚਲਵਾਊਗਾ ਫਿਰ ਮੈਨੂੰ ਇਹ ਦੱਸ ਦਿਓ ਭੁੱਲਰ ਸਾਹਿਬ ਜੇ ਸਾਜ਼ਿਸ਼ ਕਰਾਉਣੀ ਸੀ ਤੇ ਨਰੈਣ ਸਿੰਘ ਚੋੜਾ ਦਾ ਮੈਂ 2013 ਦੀ ਕਟਿੰਗ ਸ਼ੇਅਰ ਕੀਤੀ ਆ ਮੈਂ ਫੇਰ ਕਰ ਦਿੰਨਾ ਹੁਣੇ ਹਿੰਦੁਸਤਾਨ ਟਾਈਮਜ਼ ਦੀ ਅਖਬਾਰ 'ਚ ਇੰਟੈਲੀਜੈਂਸ ਇਜ਼ ਪੁਟ ਹੈ ਅੱਜ ਦੇ ਡੀਜੀਪੀ ਉਸ ਵੇਲੇ ਦੇ ਪੁਲਿਸ ਕਮਿਸ਼ਨਰ ਰਾਮ ਸਿੰਘ ਦਾ ਬਿਆਨ ਹੈ ਔਰ ਸਾਰੀ ਜਗ੍ਹਾ ਉਹ ਖਬਰ ਲੱਗੀ ਆ ਜਦ ਨਰੈਨ ਸਿੰਘ ਚੌੜਾ ਫੜਿਆ ਗਿਆ 2013 ਚ ਕਿ ਏ ਦੇ ਹਿਟ ਲਿਸਟ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਸਨ ਔਰ ਅੱਜ ਥੋੜੀ ਇਹਨੇ ਲਈ ਕਿ ਥੋੜਾ ਫੇਲਿਅਰ ਸ੍ਰੀ ਹਰਮੰਦਰ ਸਾਹਿਬ 골ਡਨ ਟੈਂਪਲ ਚ ਗੋਲੀ ਚੱਲ ਜੇ ਤੇ ਤੁਸੀਂ ਕਹੋ ਥੋੜੀ ਮੁਸਤੈਦੀ ਔਰ ਤੁਸੀਂ ਕਹੋ ਸਾਜ਼ਿਸ਼ ਕਮਾਲ ਹੋ ਗਈ ਅੱਜ ਮੈਂ ਇੱਕ ਨਵੀਂ ਸਾਜ਼ਿਸ਼ ਵਿਖਾਉਣਾ ਜਿਹੜੀ ਹੁਣੇ ਮੈਂ ਬੇਨਕਾਬ ਕਰਨ ਲੱਗਿਆ ਹਰਪਾਲ ਸਿੰਘ ਤੁਸੀਂ ਅੱਜ ਵੀਡੀਓ 'ਚ ਬੋਲ ਕੇ ਕਿਹਾ ਕਿ ਤਿੰਨ ਚਾਰ ਅਫਸਰ ਲਏ ਸਨ ਇੱਕ ਏ.ਆਈ.ਜੀ. ਜਗਜੀਤ ਵਾਲੀਆ ਕਿੱਥੇ ਸੀ ਭਾਈ ਫਿਰ ਤੁਸੀਂ ਇੱਕ ਐਸ.ਪੀ. ਹਰਪਾਲ ਸਿੰਘ ਦੀ ਜ਼ਿਕਰ ਕੀਤਾ ਸਾਧ ਸੰਗਤ ਜੀ ਮੈਂ ਲੋਕਾਂ ਨੂੰ ਦੱਸਦਾ ਇਨਵੈਸਟੀਗੇਸ਼ਨ ਤਾਂ ਇਹ ਭੁੱਲਰ ਦੀ ਵੀ ਹੋਣੀ ਚਾਹੀਦੀ ਫਿਰ ਇਸ ਗੱਲ ਦੀ ਇਨਕੁਆਇਰੀ ਹੋਣੀ ਚਾਹੀਦੀ ਕਿ ਇਹਦੇ ਨਰੈਣ ਸਿੰਘ ਚੌੜੇ ਨਾਲ ਤਾਂ ਨਹੀਂ ਲਿੰਕ ਇਹ ਆਪ ਦੀ ਜਾਨ ਬਚਾਉਣ ਨੂੰ ਕੋਈ ਨਵਾਂ ਸਟੇਟਮੈਂਟ ਤਾਂ ਨਹੀਂ ਡਰੈਨ ਸਿੰਘ ਚੌੜੇ ਦੀ ਤਿਆਰ ਕਰਾਊਗਾ ਐਕਚੁਅਲੀ ਇੰਡੀਪੈਂਡੈਂਟ ਪ੍ਰੋਬ ਸੁਪਰੀਮ ਕੋਰਟ ਔਰ ਹਾਈ ਕੋਰਟ ਮੋਨਿਟਰ ਪ੍ਰੋਬ ਕਿਉਂਕਿ ਪੰਜਾਬ ਪੁਲਿਸ ਦੀ ਲਾਰੈਂਸ ਬਿਸ਼ਲੋਈ ਦੇ ਕੇਸ 'ਚ ਵੀ ਕਨਕੁਆਇਰੀ ਸਮਝ ਆਈ ਜਿੱਦੇ ਡੀਜੀਪੀ ਲੈਵਲ ਅਫਸਰ ਤੋਂ ਇਹਨਾਂ ਨੇ ਇਨਕੁਆਇਰੀ ਕਰਾਈ ਔਰ ਇਹ ਗੱਲ ਕੋਹਾਈ ਕੋਰਟ ਚ ਝੂਠ ਬੋਲਿਆ ਗਿਆ ਕਿ ਇਹ ਇੰਟਰਵਿਊ ਪੰਜਾਬ ਚ ਨਹੀਂ ਹੋਈ ਫਿਰ ਔਨਰੇਬਲ ਹਾਈ ਕੋਰਟ ਨੇ ਆਪ ਇੱਕ ਡੀਜੀਪੀ ਦੀ ਡਿਊਟੀ ਲਈ ਸੀਨੀਅਰ ਮੋਸਟ ਡੀਜੀਪੀ ਪ੍ਰਬੋਧ ਕੁਮਾਰ ਜੀ ਔਰ ਉਹਨਾਂ ਨੇ ਇਨਕੁਆਇਰੀ ਕਰਕੇ ਪਰਦਾ ਫਾਸ਼ ਕਰਤਾ ਕਿ ਪੰਜਾਬ ਪੁਲਿਸ ਅੰਡਰ ਭਗਵੰਤ ਮਾਨ ਵਾਸ ਮਿਸਲੀਡਿੰਗ ਹਾਈ ਕੋਰਟ ਔਰ ਉਹਨੇ ਦਾਸਤਾ ਕਿ ਇੰਟਰਵਿਊ ਖਰੜ ਪੁਲਿਸ ਸਟੇਸ਼ਨ ਚ ਹੋਈ ਆ ਅੱਜ ਮੈਂ ਆ ਵੀਡੀਓ ਸ਼ੇਅਰ ਕਰ ਰਿਹਾ ਥੋਡਾ ਹਰਪਾਲ ਸਿੰਘ ਤਾਂ ਐ ਹੱਥ ਜੋੜ ਕੇ ਨਰੈਣ ਚੋੜੇ ਨੂੰ 3 ਦਸੰਬਰ ਨੂੰ ਜੱਫੀਆਂ ਪਾਉਣ ਰਿਹਾ 3 ਦਸੰਬਰ ਉਹ ਦਿਨ ਜਦੋਂ ਬਾਅਰ ਕਾਂਟਾ ਘਰ ਅੱਗੇ ਜਿੱਥੇ ਲੋਕ ਆਪਦੇ ਪੈਰ ਧੋ ਕੇ ਅੱਗੇ ਜਾਂਦੇ ਆ ਉੱਥੇ ਸਾਹਮਣੇ ਸੁਖਬੀਰ ਸਿੰਘ ਬਾਦਲ ਤੇ ਸੁਖਦੀਪ ਸਿੰਘ ਢੀਂਸਾ ਸਾਹਿਬ ਬੈਠੇ ਆ ਪ੍ਰੈਸ ਖੜੀ ਆ ਪੁਲਿਸ ਲੱਗੀ ਆ ਥੋਡੀ ਤੇ ਹਰਪਾਲ ਸਿੰਘ ਜਾ ਕੇ ਹੱਥ ਵੀ ਮਿਲਾ ਰਿਹਾ ਆਂ ਬੜੇ ਪਿਆਰ ਨਾਲ ਨਰੈਣ ਸਿੰਘ ਚੋੜੇ ਨੂੰ ਮਿਲ ਰਿਹਾ ਆ ਲੋ ਵੀਡੀਓ ਤੇ ਆ ਤੁਹਾਡਾ ਪਰਦਾ ਫਾਸ਼ ਹੁੰਦਾ ਦੇਖ ਰਿਹਾ ਆ ਵੇਖੋ ਆ ਆਰਿਆਰਪਾਲ ਸਿੰਘ ਆ ਖਰਾ ਨਰੈਣ ਚੋੜਾ 3 ਦਸੰਬਰ ਦੀ ਫੋਟੋ ਆ ਹੁਣ ਮਿਲਦਾ ਮੈਂ ਹੁਣੇ ਫੋਟੋ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ ਮੈਨੂੰ ਤਾਂ ਲੱਗਦਾ ਤੁਸੀਂ ਵੀ ਸ਼ਾਇਦ ਇਸੇ ਵਿੱਚ ਸ਼ਾਮਲ ਹੋਏ ਦੇਚ ਜਿਹੜਾ ਇਸ ਗੱਲ ਨੂੰ ਕਵਰ ਅਪ ਕਰ ਰਿਹਾ ਕੀ ਮਤਲਬ ਸੀ 3 ਦਸੰਬਰ ਨੂੰ ਨਰੈਣ ਸਿੰਘ ਚੋੜੇ ਨੂੰ ਇੱਕ ਐਸਪੀ ਜੀ ਦੀ ਤੁਸੀਂ ਡਿਊਟੀ ਲਾਇਆ ਆਰਪਾਲ ਸਿੰਘ ਜਿਹੜਾ ਡੇਰਾ ਬਾਬਾ ਨਾਨਕ ਨਾਨਕ ਹਲਕੇ ਚ ਜਿਹਦਾ ਪਿੰਡ ਪੈਂਦਾ ਜਿਹਨੂੰ ਨਰੈਣ ਸਿੰਘ ਚੋੜੇ ਦਾ ਪਤਾ ਥੋਨੂੰ ਨਰੈਣ ਸਿੰਘ ਚੋੜੇ ਦਾ ਪਤਾ ਹੈ ਤੇ ਜਦੋਂ ਸਾਹਮਣੇ ਉੱਥੇ ਫਿਰਦਾ ਸੀ ਉਹਨੂੰ 3 ਦਸੰਬਰ ਨੂੰ ਤੁਸੀਂ ਫੜਿਆ ਕਿਉਂ ਨਹੀਂ 15 ਮਿੰਟ ਇੱਥੇ ਫਿਰਿਆ ਐਸਪੀ ਉਹਨੂੰ ਹੱਥ ਮਲਾ ਕੇ ਆਇਆ ਐਸਪੀ ਸਾਹਿਬ ਦਾ ਮਾਮੇ ਦਾ ਪੁੱਤ ਸੀ ਭੂਆ ਦਾ ਪੁੱਤ ਸੀ ਕੀ ਰਿਸ਼ਤੇਦਾਰੀ ਸੀ ਮੈਨੂੰ ਤਾਂ ਲੱਗਦਾ ਹੈ ਸਾਜ਼ਿਸ਼ ਪਿੱਛੇ ਸਾਰਾ ਹਾਤੀ ਥੋੜਾ ਕਿ ਕਿਥੇ ਸਿਆਸੀ ਨੁਕਸਾਨ ਨਾ ਹੋ ਜੇ ਭਗਵੰਤ ਮਾਨ ਦਾ ਜਿਹਨੇ ਤੁਹਾਨੂੰ ਕੁਰਸੀ ਤੇ ਬਿਠਾਇਆ ਕਿ ਭਗਵੰਤ ਮਾਨ ਕੱਲ ਕਹਿੰਦਾ ਸੀ ਕਿ ਾਕਾਲ ਤੱਕ ਸਾਬ ਤੋਂ ਤਾਂ ਭਾਵੇਂ ਸਜ਼ਾ ਲੱਗ ਜੇ ਗੁਰੂ ਭਾਵੇਂ ਮaaf ਕਰ ਦੇ ਮਗਰ ਕੀ ਲੋਕ ਕਰਨਗੇ ਕਿ ਕਿਥੇ ਭਗਵੰਤ ਮਾਨ ਨੂੰ ਖੋਜ ਕਰਨ ਲਈ ਇਹ ਸਭ ਕੁਝ ਕਰ ਰਿਹਾ ਹੁਣ ਮੈਂ ਫੋਟੋ ਸ਼ੇਅਰ ਕਰਦਾ ਜਿਹੜਾ ਸਪਸ਼ਟੀ ਪੰਜਾਬ ਦੇ ਲੋਕਾਂ ਨੂੰ ਹੋ ਜੂਗਾ ਕਿ ਪੰਜਾਬ ਪੁਲਿਸ ਦੀ ਕਿਹ ਜੀਆਂ ਸਾਜਸ਼ਾ ਚੱਲ ਰਹੀਆਂ ਨੇ ਇੱਥੇ ਆ ਸਾਰੇ ਮਸਲੇ ਨੂੰ ਘਟਨਾ ਕ੍ਰਮ ਨੂੰ ਇਨੂੰ ਸਾਜਿਸ਼ਕ ਰਕਰਾਰ ਕਰਨ ਲਈ ਆ ਲੋ ਆ ਫੋਟੋ ਹੈ ਜੀ ਆ ਲੋ ਹਰਪਾਲ ਸਿੰਘ ਦੀ ਆ ਨੀਲੀ ਲਾਈਟ ਬਲੂ ਟਰਬਨ ਬਰਾਊਨ ਸਵੈਟਰ ਆ ਹਰਪਾਲ ਅਨਮਰਨ ਚੋੜਾ ਤੇ ਆ ਹਰਪਾਲ ਆ ਹੱਥ ਮਿਲਾਉਂਦਿਆਂ ਆ ਭੁੱਲਰ ਸਾਹਿਬ ਆ ਦੂਜੀ ਫੋਟੋ ਆ ਹੱਥ ਮਿਲਾਉਂਦਿਆਂ ਦੀ ਇੱਥੇ ਸਾਰੇ ਅਫਸਰ ਖੜੇ ਆ ਗੱਲ ਕਰ ਰਿਆ ਆ ਹਰਪਾਲ ਸਿੰਘ ਚਿੱਲੇ ਆਉਂਦਾ ਉਹਨੂੰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵਿਲਯੂ ਅਰੈਸਟ ਹਰਪਾਲ ਸਿੰਘ ਜੇ ਜਿੰਨੀ ਉੱਥੇ ਪੁਲਿਸ ਖੜੀ ਸੀ ਤੁਸੀਂ ਕਰਨਾ ਨਹੀਂ ਇਹਨਾਂ ਨੂੰ ਅਰੈਸਟ ਕਿਉਂਕਿ ਇਹ ਤੁਹਾਡੀ ਸਾਜ਼ਿਸ਼ 'ਚ ਤੁਹਾਡੇ ਭਾਈ ਬਾਗ ਔਰ ਮੈਂ ਅੱਜ ਇਹ ਡਿਮਾਂਡ ਕਰਦਾ ਕਿ ਕੋਈ ਸੁਪਰੀਮ ਕੋਰਟ ਇੰਟਰਵੈਨ ਕਰੇ ਜਾਂ ਹਾਈ ਕੋਰਟ ਇੰਟਰਵੈਨ ਕਰੇ ਔਰ ਇਹਦੀ ਜਾਂਚ ਹੋਵੇ ਨਹੀਂ ਤਾਂ ਪੁਲਿਸ ਦਾ ਆਮ ਆਦਮੀ ਪਾਰਟੀ ਦਾ ਕਵਰ ਅਪ ਆਪਰੇਸ਼ਨ ਸ਼ੁਰੂ ਹੋ ਗਿਆ ਇਹਨਾਂ ਨੇ ਇਹਨੂੰ 사ਜਿਸ਼ सिंपथी ਲੈਣ ਦਾ ਤਰੀਕਾ ਉਹ ਪਾਣੀ ਸਿੱਟੇ ਕੋਈ ਉਹਦੇ ਤੇ ਕੇਜਰੀਆਲ ਤੇ ਜੇ ਭਾਜਪਾ ਜਿੰਮੇ ਆ ਰ ਇੱਥੇ 9mm ਦਾ ਪਿਸਤਲ ਦਾ ਫੈਰ ਹੋ ਰਿਹਾ ਔਰ ਕਹਿ ਰਿਹਾ ਇੰਨਾ ਝੂਠ ਦੂਜਾ ਝੂਠ ਸੁਣ ਲੋ ਸੱਚ ਕਹਿੰਦੇ ਜੀ ਸਾਡੀ ਤਿੰਨ ਟਾਇਰ ਸੀ ਭਾਈ ਸਾਹਿਬ ਜਿਹੜਾ ਜਸਬੀਰ ਸਿੰਘ ਆ ਇਹ ਵੀ ਦੱਸ ਦਿਓ ਅੱਜ ਝੂਠ ਮਰਵਾਇਆ ਕਿ ਨਹੀਂ ਮਰਵਾਇਆ ਭੁੱਲਰ ਸਾਹਿਬ ਤੁਸੀਂ ਇਹ ਦੱਸ ਦਿਓ ਕਿ ਉਹ ਅੰਮ੍ਰਿਤਸਰ ਪੁਲਿਸ ਚ ਆ ਯੋਹਰ ਹਰਸਿਮਰਤ ਕੌਰ ਬਾਦਲ ਨਾਲ ਤਨੈਤ ਹੈ ਜੇ ਨਹੀਂ ਤੁਸੀਂ ਦਿਖਾਉਂਗੇ ਤੇ ਆਰਡਰ ਮੈਂ ਵਿਖਾਉਂਗਾ ਫੋਡੀ ਪੁਲਿਸ ਦਾ ਉਹਦਾ ਨੰਬਰ ਹੋਣਾ ਬਿਸ਼ਾ ਕਮਰਚਰ ਪੁਲਿਸ ਦਾ ਮਗਰ ਹੀ ਇਜ਼ ਇਨ ਸਿਕਿਉਰਿਟੀ ਡਿਟੇਲ ਆਫ ਪ੍ਰਕਾਸ਼ ਸਿੰਘ ਬਾਦਲ ਫਰਮ 2002 ਫੇਰ ਸੁਖਵੀਰ ਸਿੰਘ ਬਾਦਲ ਤੇ ਅੱਜ ਹਰਸਿਮਰਤ ਕੌਰ ਬਾਦਲ ਜੀ ਨਾਲ ਲੱਗਿਆ ਜੀਨੇ ਆਪ ਦੀ ਜਾਨ ਦੀ ਬਾਜ਼ੀ ਖੇਡ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਸੁਖਵੀਰ ਜੀ ਨੂੰ ਬਚਾਉਣ ਦਾ ਕੰਮ ਕੀਤਾ ਔਰ ਤੁਸੀਂ ਐਡੇ ਬੇਸ਼ਰਮ ਹੋ ਕਿ ਆਪ ਦੀ ਪੁਲਿਸ ਫੇਲਿਅਰ ਨੂੰ ناکਾਮੀ ਨੂੰ ਬਚਾਉਣ ਵਾਸਤੇ ਪਹਿਲਾਂ ਉਹਦੇ ਗੱਲ 'ਚ ਗੂਟ ਦਿੱਤਾ ਕਿ ਯਾਰ ਤੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਐ ਤੈਨੂੰ ਫੋਰਸ ਨਾਲ ਖਲੋਣਾ ਚਾਹੀਦਾ ਉਹਦੀ ਨਾ ਫਿਕਰ ਕੀਤੀ ਕਿ ਕਿਤੇ ਉਹ ਨਾ ਮਰ ਜਾਂਦਾ ਉਹ ਸੱਚ ਦੱਸ ਰਿਹਾ ਉਹ ਇਨਸਾਨੀਅਤ ਦੇ ਤੌਰ ਤੇ ਬੋਲ ਰਿਹਾ ਉਹ ਗੁਰੂ ਦਾ ਸਿੱਖ ਹੋਣ ਦੇ ਨਾਤੇ ਸ੍ਰੀ ਹਰਮੰਦਰ ਸਾਹਿਬ ਦੇ ਗੋਲੀ ਚੱਲ ਗਈ ਤੁਹਾਡੇ ਕਮਿਸ਼ਨਰ ਹੁੰਦਿਆਂ ਤੇ ਤੁਸੀਂ ਇਸ ਨੂੰ ਸਾਜੀਸ ਇਕਰਾਰ ਕਰ ਰਹੇ ਹੋ ਮਹਾਰਾਜ ਜੀ ਇਹ ਸਰਕਾਰ ਲੱਤ ਜਾਣੀ ਹੈ ਵਰਦੀ ਤੁਹਾਡੀ ਵੀ ਲੱਤ ਜਾਣੀ ਹੈ ਕਿਹੜੇ ਘਰ ਜਾ ਕੇ ਮੂੰਹ ਵਿਖਾਉਂਗੇ ਆਪ ਦਾ ਐਡਾ ਝੂਠ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੇ ਇਹਨੂੰ ਸympathy ਲੈਣ ਲਈ ਕੀਤਾ। ਔਰ ਨਰੈਨ ਸਿੰਘ ਚੋੜਾ ਜਿਹੜਾ ਇੱਕ ਨੋਨ ਆਈਐਸਆਈ ਦਾ ਏਜੰਟ ਜਿਹਦੇ ਤੇ ਇਹ 40 ਪਰਚੇ ਜਿਹੜੇ ਪਏ ਸੀ ਪਹਿਲਾਂ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਉਹ ਫੜਿਆ ਕਿਉਂ ਕਿਹਾ? ਫਿਰ ਇਹ ਖਬਰ ਕਿਉਂ ਲੱਗੀ? ਕਿ ਉਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਵੀਰ ਸਿੰਘ ਬਾਦਲ ਨੂੰ ਏਟਲਿਸ ਤੇ ਸੀ ਇਸ ਲਈ ਆ ਜੋੜੇ ਹੱਤ। ਨਹੀਂ ਪੁਲਿਸਿੰਗ ਹੋ ਰਹੀ ਤੁਹਾਡੇ ਤੋਂ। ਸਿੱਧੂ ਮੂਸੇਵਾਲੇ ਨੂੰ ਵੀ ਫਿਰ ਉਹਨੇ ਆਪ ਦੇ ਆਪ ਨੂੰ ਹੀ ਗੋਲੀ ਮਰਵਾਈ ਹੋਣੀ। ਇ ਲਾਰੈਂਸ ਮਿਸ਼ਨੋਈ ਨੇ ਵੀ ਆਪ ਦੀ ਇੰਟਰਵਿਊ ਆਪ ਹੀ ਕਰਾਤੀ ਉਹ ਨਹੀਂ ਪੁਲਿਸ ਦਾ ਕੀ ਲੈਣਾ ਦੇਣਾ ਸੰਦੀਪ ਨੰਗਲ ਲੰਬੀਆਂ ਨੇ ਵੀ ਆਪ ਦੇ ਆਪ ਨੂੰ ਗੋਲੀ ਮਰਵਾਤੀ ਉਹ ਤਾਂ ਵਿਚਾਰੇ ਹੈ ਨਹੀਂ ਇਸ ਸੰਸਾਰ 'ਚ ਬੋਲਣ ਵਾਸਤੇ ਜੇ ਕੋਈ ਬਚ ਗਿਆ ਤੇ ਉਹਨੂੰ ਸਿੰਪਥੀ ਦੀ ਕਹਾਣੀ ਪਾ ਦਿਓ ਤੇ ਆਪ ਦੀ ਆਪ ਸਰਖਰੂ ਹੋ ਜਾਓ ਆ ਜੋੜੇ ਹੱਤ ਨਾ ਕਰੋ ਇਹ じゃ ਪੰਜਾਬ ਦਾ ਕੂਨੀ ਖੇਲ ਨਾ ਖੇਡਣ ਦਿਓ ਗੁਰੂ ਘਰਾਂ 'ਚ ਇਸ ਤਰ੍ਹਾਂ ਗੋਲੀਆਂ ਨਾ ਚੱਲਣ ਔਰ ਪੰਜਾਬ ਦਾ ਮਾਹੌਲ ਖਰਾਬ ਹੋਣ ਕਰਨ ਤੋਂ ਬਚੋ ਇਸ ਲਈ ਆਈ ਡਿਮਾਂਡ ਐਂਡ ਇਨਕੁਆਇਰੀ ਅਗੇਂਸਟ ਭੁੱਲਰ ਇੱਕ ਅਗੇਸਟ AIG ਜਿਹਦੀ ਡਿਊਟੀ ਸੀ ਵਾਲੀਆ ਐਸਪੀ ਹਰਪਾਲ ਤੇ ਜਿੰਨੇ ਉੱਤੇ ਹੋਰ ਅਫਸਰ ਪੇ ਤੈਨਾਤ ਸਨ ਕਿ ਉਹਨਾਂ ਦੀ ਪੁੱਛ ਕੇ ਚੋਵੇ ਕਿ ਉਹ ਸੁੱਤੇ ਕਿੱਥੇ ਪਏ ਸੀ ਆ ਤਿੰਨ ਦਿਨ ਦਾ ਬੰਦਾ ਉੱਥੇ ਫਿਰਦਾ ਔਰ ਇੱਕ ਇੱਕ ਕਰਕੇ ਲੋਕ ਵੀਡੀਓ ਪਾ ਰਿਹਾ ਸਾਰੀ ਸ਼ੇਅਰ ਕਰਾਂਗੇ ਤੁਹਾਡੀ ਫੇਲੀਅਰ ਤੁਹਾਡੀ ناکਾਮੀ ਐਵੇਂ ਅਰਵਿੰਦ ਕੇਜਰੀਵਾਲ ਦਿੱਲੀ ਦਾ ਰੌਲਾ ਪਾਉਂਦਾ ਫੇਲੀਅਰ ਦਾ ਸਭ ਤੋਂ ਵੱਡੇ ਫੇਲੀਅਰ ਤਾਂ ਤੁਸੀਂ ਹੋ ਔਰ ਇਹ ਪੜਦਾ ਫਾਜ ਅੱਜ ਇਹ ਗੁਰੂ ਘਰ ਚੇ ਜੇ ਕੀਤੀ ਨਾ ਸ਼ੈਤਾਨੀ ਤੇ ਜੇ ਕੀਤੀ ਚਲਾਕੀ ਭੁੱਲਰ ਸਾਹਿਬ ਇਹ ਰੱਬ ਦਾ ਦਰ ਹੈ ਰ ਗੁਰੂ ਇਹੋ ਜੀ ਕਲਾ ਵਰਤੂ ਕਿ ਤੁਹਾਡੇ ਅਰਗਿਆਂ ਦੇ ਵਿੱਚ ਇਹੇ ਲੰਗੇ ਹੋਣਗੇ ਅਫਸੋਸ ਹੈ ਕਿ ਮੈਨੂੰ ਤੁਹਾਡੇ ਬਾਰੇ ਸਭ ਕੁਝ ਕਹਿਣਾ ਪਿਆ ਔਰ ਮੈਂ ਆਜ ਕਰਦਾ ਸੀ ਉਮੀਦ ਕਰਦਾ ਸੀ ਕਿ ਤੁਸੀਂ ਇੱਕ ਪੁਲਿਸ ਅਫਸਰ ਦੇ ਬੇਟੇ ਹੋ ਵਰਦੀ ਦਾ ਸਤਿਕਾਰ ਤੇ ਕਾਨੂੰਨ ਦਾ ਸਤਿਕਾਰ ਤੁਸੀਂ ਕਰੋਗੇ ਬਟ ਟੂਡੇ ਇਹ ਗੱਲ ਕਹਿ ਕੇ ਯੂ ਹੈਵ ਫਾਲਨ ਇਨ ਆਰ ਆਈਜ਼ ਵਨ ਹੈਡ ਗ੍ਰੇਟ ਰਿਕਾਰਡ ਐਂਡ ਰਿਸਪੈਕਟ ਫॉर ਯੂ ਬਗਰਾਜ ਅਫਸੋਸ ਨਾਲ ਕਹਿਣਾ ਪੈ ਰਿਹਾ ਆਮ ਇਸ ਅ ਸ਼ੇਮਡ ਆਫ ਹਿਅਰਿੰਗ ਵਾਟ ਯੂ ਹੈਵ ਸੈਡ ਟੂਡੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ